ਤੇ ਇਹਨਾਂ ਨੇ ਆਪਣੇ ਉੱਥੋਂ ਘਰ ਦੇ ਉੱਤੋਂ ਇੱਟਾਂ, ਰੋੜੇ, ਪਤਾ ਨਹੀਂ ਕਿੰਨਾ ਕੁਛ ਚਲਾਇਆ, ਜੋ ਕਿ ਸਾਨੂੰ ਸਾਰਿਆਂ ਨੂੰ ਤੇ ਨੁਕਸਾਨ ਹੋਣਾ ਹੀ ਹੋਣਾ ਸੀ। ਜਿਹੜੀ ਆਵਾਜਾਈ ਪਬਲਿਕ ਆ ਜਿਹੜੀ, ਉਹਨਾਂ ਨੂੰ ਜਿਹੜਾ ਆ ਬਹੁਤ ਵੱਡਾ ਇੱਕ ਨੁਕਸਾਨ ਹੋਣਾ ਸੀ। ਸਾਰਾ ਝਬਾਲ ਰੋਡ ਜਿਹੜਾ ਆ ਉਹ ਬੰਦ ਹੋ ਗਿਆ ਸੀ।
ਖਾਲਸਾ ਜੀ ਪੁਲਿਸ ਦੀ ਹਾਜ਼ਰੀ ਵਿੱਚ
ਦੀ ਹਾਜ਼ਰੀ ਵਿੱਚ ਜੇ ਇੱਟ ਰੋੜਾ ਚਲਾਇਆ ਗਿਆ, ਅੰਬੀ ਨਿਹੰਗ ਆ, ਇਹਦਾ ਤੁਸੀਂ ਰਿਕਾਰਡ ਜਿਹੜਾ ਆ ਮੈਂ ਨਾ ਵੀ ਪੂਰੇ ਅੰਮ੍ਰਿਤਸਰ ਚੋਂ ਨਹੀਂ ਪੂਰੇ ਪੰਜਾਬ ਚੋਂ ਪਤਾ ਕਰਾ ਲਓ, ਉਹ ਤੁਹਾਨੂੰ ਸਾਰੇ ਹੀ ਦੱਸਣਗੇ। ਤੁਹਾਨੂੰ ਵੱਖ-ਵੱਖ ਗੁਰਦੁਆਰਾ ਸਾਹਿਬਾਨ 'ਚ ਇਹਦੀਆਂ ਫੋਟੋਆਂ ਲੱਗੀਆਂ ਜਿਹੜੀਆਂ ਆ ਉਹ ਦਿਖਣਗੀਆਂ, ਜੋ ਕਿ ਜਿਵੇਂ ਕਿ ਇਹਨਾਂ ਦਾ ਕੰਮ ਹੀ ਹੈ ਕਿ ਗੁਰਦੁਆਰਿਆਂ ਦੇ ਵਿੱਚ ਜਾ ਕੇ ਜਿਹੜੀਆਂ ਉੱਥੇ ਨਤਮਸਤਕ ਹੋਣ ਸੰਗਤਾਂ ਆਉਂਦੀਆਂ ਨੇ ਉਹਨਾਂ ਦੇ ਕਰਦੇ ਆ, ਇਹ ਗਲਤ ਕੰਮ ਕਰਦੇ ਆ, ਇਹਨਾਂ ਦਾ ਸਾਰਾ ਦੁਨੀਆ ਨੂੰ ਪਤਾ ਆ। ਗੁਰਦਿੱਤ ਸਿੰਘ ਉਰਫ ਜੱਜ, ਉਹਦਾ ਵੀ ਕੰਮ ਜਿਹੜਾ ਉਹ ਕ੍ਰਿਮੀਨਲ ਬੰਦਾ ਆ, ਗੈਂਗਸਟਰ, ਉਹਨਾਂ ਉਹਨਾਂ ਦੇ ਸੰਬੰਧ ਇਹਨਾਂ ਦੇ। ਇਹਨੇ ਸਾਰਿਆਂ ਨੇ ਇੱਥੇ ਜਿਹੜਾ ਗੰਦ ਪਾਇਆ ਹੋਇਆ ਇਸ ਇਲਾਕੇ ਦੇ ਵਿੱਚ, ਇੰਨਾ ਇਹ ਰੋੜਾ ਚਲਾਇਆ ਉੱਤੋਂ, ਕਿਉਂਕਿ ਝਬਾਲ ਰੋਡ ਮੇਨ ਝਬਾਲ ਰੋਡ ਆ।
ਸਤਿ ਸ਼੍ਰੀ ਅਕਾਲ, can TV Punjabi ਵੇਖ ਰਹੇ ਹੋ ਤੁਸੀਂ। ਤੇ ਨਿਹੰਗ ਸਿੰਘਾਂ ਦੇ ਵਿਚਾਲੇ ਝਗੜੇ ਦੀ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਹੋ ਰਹੀ ਹੈ। ਤਾਂ ਲੰਗਰ ਦੇ ਲਈ ਸਬਜ਼ੀਆਂ ਲਿਆਉਣ ਨੂੰ ਲੈ ਕੇ ਵਿਵਾਦ ਹੋਇਆ, ਜਿਸ ਤੋਂ ਬਾਅਦ ਇਹ ਵੀਡੀਓ ਸੋਸ਼ਲ ਮੀਡੀਆ ਤੇ ਸੁਰਖੀਆਂ ਦੇ ਵਿੱਚ ਬਣੀ ਹੋਈ ਹੈ। ਤਸਵੀਰਾਂ 'ਚ ਤੁਸੀਂ ਵੇਖੋਗੇ ਕਿ ਕਿਵੇਂ ਇੱਕ ਦੂਜੇ ਤੇ ਇਹਨਾਂ ਵੱਲੋਂ ਹਮਲਾ ਕੀਤਾ ਜਾ ਰਿਹਾ ਹੈ। ਤਾਂ ਇਹ ਤਸਵੀਰਾਂ ਜਿਹੜੀਆਂ ਨੇ ਉਹ ਸਾਹਮਣੇ ਆ ਰਹੀਆਂ ਨੇ। ਨਿਹੰਗ ਸਿੰਘਾਂ ਦੇ ਦਰਮਿਆਨ ਹੋਏ ਆਪਸੀ ਝਗੜੇ ਦੀ ਇਹ ਵੀਡੀਓ ਸੋਸ਼ਲ ਮੀਡੀਆ ਤੇ ਸੁਰਖੀਆਂ 'ਚ ਬਣੀ ਹੋਈ ਹੈ। ਇਸ ਮਾਮਲੇ ਦੇ ਵਿੱਚ ਇੱਕ ਨਿਹੰਗ ਸਿੰਘ ਦੇ ਵੱਲੋਂ ਦੂਜੇ ਨਿਹੰਗ ਸਿੰਘ ਤੇ ਗੰਭੀਰ ਇਲਜ਼ਾਮ ਲਗਾਏ ਗਏ ਨੇ ਤੇ ਇਲਜ਼ਾਮ ਲਗਾਉਣ ਵਾਲੇ ਨਿਹੰਗ ਸਿੰਘ ਦਾ ਇਹ ਕਹਿਣਾ ਹੈ ਕਿ ਦੂਜਾ ਨਿਹੰਗ ਸਿੰਘ ਸਿੱਖੀ ਦੇ ਪ੍ਰਚਾਰ 'ਚ ਰੁਕਾਵਟ ਪਾਉਂਦਾ, ਉਹ ਕਰਪਟ ਹੈ, ਜਿਸ ਬਾਬਤ ਸੰਗਤ ਨੂੰ ਵੀ ਪਹਿਲਾਂ ਤੋਂ ਜਾਣਕਾਰੀ ਦਿੱਤੀ ਗਈ ਹੈ। ਤਾਂ ਉਹਨਾਂ ਦਾ ਦਾਅਵਾ ਹੈ ਕਿ ਆਰੋਪੀ ਨਿਹੰਗ ਸਿੰਘ ਤੇ ਉਸਦੇ ਮੁੰਡੇ ਗੈਰ ਕਾਨੂੰਨੀ ਗਤੀਵਿਧੀਆਂ ਦੇ ਨਾਲ ਜੁੜੇ ਹੋਏ ਨੇ। ਤੇ ਨਿਹੰਗ ਸਿੰਘ ਨੇ ਇਹ ਵੀ ਦੱਸਿਆ ਹੈ ਕਿ ਜਦੋਂ ਉਹਨਾਂ ਦਾ ਪੁੱਤਰ ਗੁਰਦੁਆਰਾ ਸਾਹਿਬ ਦੇ ਲੰਗਰ ਦੇ ਲਈ ਸਬਜ਼ੀਆਂ ਲੈਣ ਗਿਆ ਤਾਂ ਰਾਹ 'ਚ ਉਸ ਨੂੰ ਗਾਲਾਂ ਕੱਢੀਆਂ ਗਈਆਂ, ਜਾਨੋਂ ਮਾਰਨ ਦੀ ਨੀਅਤ ਦੇ ਨਾਲ ਹਮਲਾ ਵੀ ਕੀਤਾ ਗਿਆ। ਤਾਂ ਨੌਜਵਾਨ ਨੇ ਮੌਕੇ ਤੋਂ ਭੱਜ ਕੇ ਆਪਣੀ ਜਾਨ ਬਚਾਈ ਹੈ। ਤਾਂ ਮਾਮਲੇ ਦੀ ਤਣਾਅਪੂਰਤਾ ਨੂੰ ਵੇਖਦਿਆਂ ਹੋਇਆਂ ਦੋਸ਼ੀ ਨਿਹੰਗ ਸਿੰਘ ਦੇ ਵੱਲੋਂ ਆਪਣੇ ਡੇਰੇ ਦੀ ਛੱਤ ਤੇ ਚੜ੍ਹ ਕੇ ਧਮਕੀਆਂ ਦੇਣ ਦੀ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਕਰ ਦਿੱਤੀ ਗਈ, ਜਿਸ ਤੋਂ ਬਾਅਦ ਹੁਣ ਪ੍ਰਸ਼ਾਸਨ ਦੇ ਕੋਲੋਂ ਨਿਰਪੱਖ ਕਾਰਵਾਈ ਦੀ ਮੰਗ ਕੀਤੀ ਗਈ ਹੈ। ਹਾਲਾਂਕਿ ਇਹ ਵੀਡੀਓ ਕਾਫੀ ਸੁਰਖੀਆਂ 'ਚ ਬਣੀ ਹੋਈ ਹੈ, ਜਿਸ ਤੋਂ ਬਾਅਦ ਪੀੜਤ ਧਿਰ ਇਨਸਾਫ ਦੀ ਮੰਗ ਕਰ ਰਹੀ ਹੈ।
ਜਦੋਂ ਆਣ ਕੇ ਅਸੀਂ ਦੇਖਿਆ ਬਾਹਰ ਤੇ ਇਹਨਾਂ ਨੇ ਆਪਣੇ ਉੱਥੋਂ ਘਰ ਦੇ ਉੱਤੋਂ ਇੱਟਾਂ, ਰੋੜੇ, ਪਤਾ ਨਹੀਂ ਕਿੰਨਾ ਕੁਛ ਚਲਾਇਆ, ਜਿਹਦੇ ਨਾਲ ਜੋ ਕਿ ਸਾਨੂੰ ਸਾਰਿਆਂ ਨੂੰ ਤੇ ਨੁਕਸਾਨ ਹੋਣਾ ਹੀ ਹੋਣਾ ਸੀ। ਜਿਹੜੀ ਆਵਾਜਾਈ ਪਬਲਿਕ ਆ ਜਿਹੜੀ, ਉਹਨਾਂ ਨੂੰ ਜਿਹੜਾ ਆ ਬਹੁਤ ਵੱਡਾ ਇੱਕ ਨੁਕਸਾਨ ਹੋਣਾ ਸੀ। ਸਾਰਾ ਝਬਾਲ ਰੋਡ ਜਿਹੜਾ ਆ ਉਹ ਬੰਦ ਹੋ ਗਿਆ ਸੀ।
ਖਾਲਸਾ ਜੀ ਪੁਲਿਸ ਦੀ ਹਾਜ਼ਰੀ ਵਿੱਚ ਇੱਟ ਰੋਡ।
ਹਾਂਜੀ, ਪੁਲਿਸ ਦੀ ਹਾਜ਼ਰੀ ਵਿੱਚ ਜੇ ਇੱਟ ਰੋੜਾ ਚਲਾਇਆ ਗਿਆ, ਉਸ ਸਮੇਂ ਦੇ ਜਿਹੜੇ ਮੁਲਾਜ਼ਮ ਸੀ ਇੱਥੇ ਜਿਹੜੇ ਉਹ ਜਿਹੜੇ ਉਹਨਾਂ ਦੇ ਸਾਹਮਣੇ ਸਾਰਾ ਕੁਝ ਹੋਇਆ।
ਖਾਲਸਾ ਜੀ, ਕਾਰਨ ਕੀ ਰਿਹਾ ਜੀ?
ਕਾਰਨ ਦੇਖੋ ਇਹ ਆ ਜੀ, ਅਸੀਂ ਸ਼ੁਰੂ ਤੋਂ ਹੀ ਸਾਡੇ ਵੱਡ ਵਡੇਰਿਆਂ ਤੋਂ ਅਸੀਂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਪ੍ਰਚਾਰ ਕਰਦੇ ਹਾਂ, ਪ੍ਰਸਾਰ ਕਰਦੇ ਹਾਂ, ਕੌਮ ਦਾ ਪ੍ਰਚਾਰ ਪ੍ਰਸਾਰ ਕਰਦੇ ਹਾਂ। ਇਹ ਲੋਕ ਜਿਹੜੇ ਗਲਤ ਅਨਸਰ ਆ, ਜਿਹੜਾ ਅੰਬੀ ਨਿਹੰਗ ਆ, ਇਹਦਾ ਤੁਸੀਂ ਰਿਕਾਰਡ ਜਿਹੜਾ ਆ ਮੈਂ ਨਾ ਵੀ ਪੂਰੇ ਅੰਮ੍ਰਿਤਸਰ ਚੋਂ ਨਹੀਂ ਪੂਰੇ ਪੰਜਾਬ ਚੋਂ ਪਤਾ ਕਰਾ ਲਓ ਕਿ ਜਿਹੜਾ ਅਮਰ ਸਿੰਘ ਅੰਬੀ ਨਾਂ ਦਾ ਨਿਹੰਗ ਆ ਤੇ ਇਹਦਾ ਪਰਿਵਾਰ ਆ, ਇਹਦਾ ਜਿਹੜਾ ਕਿਰਦਾਰ ਕੀ ਆ, ਇਹਦਾ ਬੈਕਗ੍ਰਾਉਂਡ ਕੀ ਆ, ਉਹ ਤੁਹਾਨੂੰ ਸਾਰੇ ਹੀ ਦੱਸਣਗੇ। ਤੁਹਾਨੂੰ ਵੱਖ-ਵੱਖ ਗੁਰਦੁਆਰਾ ਸਾਹਿਬਾਨ 'ਚ ਇਹਦੀਆਂ ਫੋਟੋਆਂ ਲੱਗੀਆਂ ਜਿਹੜੀਆਂ ਆ ਉਹ ਦਿਖਣਗੀਆਂ, ਜੋ ਕਿ ਜਿਵੇਂ ਕਿ ਇਹਨਾਂ ਦਾ ਕੰਮ ਹੀ ਆ ਕਿ ਗੁਰਦੁਆਰਿਆਂ ਦੇ ਵਿੱਚ ਜਾ ਕੇ ਜਿਹੜੀਆਂ ਉੱਥੇ ਨਤਮਸਤਕ ਹੋਣ ਸੰਗਤਾਂ ਆਉਂਦੀਆਂ ਨੇ ਉਹਨਾਂ ਦੇ ਜੇਬੇ ਕੱਟਦੇ ਆ, ਇਹ ਗਲਤ ਕੰਮ ਕਰਦੇ ਆ। ਇਹਨਾਂ ਦਾ ਸਾਰਾ ਦੁਨੀਆ ਨੂੰ ਪਤਾ ਆ ਵੀ ਇਹਨਾਂ ਦਾ ਕੰਮ ਕੀ ਆ।
ਇਹਨਾਂ ਦਾ ਮੁੰਡੇ ਦਾ ਵੀ ਕਹਿੰਦੇ ਕੋਈ ਪਰਚਾ?
ਇਹਨਾਂ ਦਾ ਜਿਹੜਾ ਮੁੰਡਾ ਆ, ਜਿਹੜਾ ਜਿਹਨੂੰ ਗੁਰਦਿੱਤ ਸਿੰਘ, ਜਿਹਦਾ ਨਾਮ ਜੱਜ ਆ, ਗੁਰਦਿੱਤ ਸਿੰਘ ਉਰਫ ਜੱਜ, ਉਹਦਾ ਵੀ ਕੰਮ ਜਿਹੜਾ ਉਹ ਕ੍ਰਿਮੀਨਲ ਬੰਦਾ ਆ, ਗੈਂਗਸਟਰ, ਉਹਨਾਂ ਉਹਨਾਂ ਦੇ ਸੰਬੰਧ ਇਹਨਾਂ ਦੇ, ਉਹ ਜਿਹੜਾ ਆ ਉਹ ਵੀ ਉਹਨਾਂ ਦੇ ਉਹਦੇ ਤੇ ਵੀ ਪਰਚਾ ਦਰਜ ਆ, ਜੋ ਕਿ ਕੀਮਾ ਗੇਟ ਥਾਣੇ ਦੇ ਅੰਦਰ ਉਹਦੇ ਉੱਤੇ ਪਰਚਾ ਦਰਜ ਆ। ਇਹ ਸਾਰਿਆਂ ਨੇ ਇੱਥੇ ਜਿਹੜਾ ਗੰਦ ਪਾਇਆ ਹੋਇਆ ਇਸ ਇਲਾਕੇ ਦੇ ਵਿੱਚ, ਬਹੁਤ ਵੱਡਾ ਨੁਕਸਾਨ ਹੋ ਸਕਦਾ ਸੀ ਜੀ। ਕਿਸ ਤਰ੍ਹਾਂ ਤੁਹਾਨੂੰ ਜਿਹੜੀ ਵੀਡੀਓ ਵੀ ਜਿਹੜੀ ਆ ਦਿੱਤੀ ਜਾਵੇਗੀ ਪ੍ਰੈਸ ਵਾਲਿਆਂ ਨੂੰ, ਇੰਨਾ ਇਹ ਟਰੋੜਾ ਚਲਾਇਆ ਉੱਤੋਂ, ਕਿਉਂਕਿ ਝਬਾਲ ਰੋਡ ਮੇਨ ਝਬਾਲ ਰੋਡ ਆ।
ਹੁਣ ਮੰਗ ਕੀ ਕਰ ਮੰਗ ਕੀ ਕਰ?
ਮੰਗ ਸਾਡੀ ਇਹੋ ਹੀ ਆ ਜੀ, ਇਹਨਾਂ ਦੇ ਉੱਤੇ ਸਖਤ ਤੋਂ ਸਖਤ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਆ। ਜੇਕਰ ਅੱਜ ਦੇਖੋ ਜੇ ਪੁਲਿਸ ਪ੍ਰਸ਼ਾਸਨ ਦੀ ਹਾਜ਼ਰੀ ਦੇ ਵਿੱਚ ਇੰਨਾ ਕੁਝ ਹੋ ਰਿਹਾ, ਜੇਕਰ ਪੁਲਿਸ ਪ੍ਰਸ਼ਾਸਨ ਇੱਥੇ ਨਾ ਹੁੰਦਾ ਤੇ ਕੀ ਬਣਦਾ। ਸੋ ਇਸ ਕਰਕੇ ਅਸੀਂ ਇਹੀ ਬੇਨਤੀ ਕਰਦੇ ਹਾਂ ਪੁਲਿਸ ਕਮਿਸ਼ਨਰ ਅੰਮ੍ਰਿਤਸਰ ਗੁਰਪ੍ਰੀਤ ਸਿੰਘ ਜੀ ਭੁੱਲਰ ਸਾਹਿਬ ਕੋ, ਪੰਜਾਬ ਸਰਕਾਰ ਕੋ ਕਿ ਵੱਧ ਤੋਂ ਵੱਧ ਜਿਹੜਾ ਆ ਇਹਨਾਂ ਦੇ ਉੱਤੇ ਜਿਹੜਾ ਆ ਵੱਡੀਆਂ ਆਪਣਾ ਧਾਰਾਵਾਂ ਤਹਿਤ ਪਰਚਾ ਦਰਜ ਕੀਤਾ ਜਾਵੇ ਅਤੇ ਸਾਨੂੰ ਜਿਹੜਾ ਇਨਸਾਫ ਦਿਵਾਇਆ ਜਾਵੇ। ਅਗਰ ਇਸ ਤੋਂ ਇਲਾਵਾ ਮੈਂ ਵੀ ਨਾਲ ਕਹਿਣਾ ਚਾਹੁੰਦਾ ਆ, ਕਿਉਂਕਿ ਇਹ ਬੰਦਾ ਜਿਹੜਾ ਇਹਨਾਂ ਨੂੰ ਧਰਮ ਦਾ ਪ੍ਰਚਾਰ ਪ੍ਰਸਾਰ ਅਸੀਂ ਜਿਹੜਾ ਕਰਦੇ ਆ ਇਹਨਾਂ ਨੂੰ ਪਸੰਦ ਨਹੀਂ ਆ, ਇਸ ਕਰਕੇ ਇਹ ਇਹੋ ਜਿਹੇ ਕਰਮ ਕਰਦੇ ਆ। ਜੇਕਰ ਅੱਗੇ ਤੋਂ ਅੱਜ ਤੋਂ ਬਾਅਦ ਕੋਈ ਵੀ ਸਾਡਾ ਜਾਨੀ ਮਾਲੀ ਸਾਡੇ ਪਰਿਵਾਰ ਦਾ ਕੋਈ ਨੁਕਸਾਨ ਹੁੰਦਾ ਆ, ਉਹਦਾ ਜ਼ਿੰਮੇਵਾਰ ਅਮਰ ਸਿੰਘ ਅੰਬੀ ਨਿਹੰਗ ਤੇ ਸਾਰਾ ਇਹਦਾ ਪਰਿਵਾਰ ਹੋਊਗਾ।
ਠੀਕ ਹੈ।
ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਸਪਾਲ ਸਿੰਘ ਜੀ ਮੇਰਾ ਨਾਮ।
ਇਹ ਕੀ ਗੱਲਬਾਤ ਹੋਈ ਖਾਲਸਾ ਜੀ?
ਮੈਂ ਜੀ ਮੰਡੀ ਦਾ ਸਮਾਨ ਲੈ ਕੇ ਆ ਰਿਹਾ ਸੀਗਾ ਤੇ ਜਦੋਂ ਮੈਂ ਵਾਪਸੀ ਆਇਆ ਤੇ ਇਹਨਾਂ ਦਾ ਜਿਹੜਾ ਸਭ ਤੋਂ ਵੱਡਾ ਬੇਟਾ ਹੈ ਜੱਜ, ਉਹਨੇ ਮੈਨੂੰ ਬਹੁਤ ਗਲਤ ਜਿਹੜੀਆਂ ਗਾਲਾਂ ਕੱਢੀਆਂ, ਗੰਦੀਆਂ ਗਾਲਾਂ ਕੱਢੀਆਂ।
ਹੂੰ।
ਹਾਂਜੀ, ਤੇ ਉਸ ਤੋਂ ਬਾਅਦ ਇੱਕ ਦੋ ਮੁੰਡੇ ਹੋਰ ਸੀਗੇ, ਉਹਨਾਂ ਨੇ ਹੱਥ 'ਚ ਮਤਲਬ ਬਹੁਤ ਸ਼ਸਤਰ ਜਿਹੜੇ ਤਿੱਖੇ ਹਥਿਆਰ ਜਿਹੜੇ ਫੜੇ ਸੀਗੇ ਤੇ ਮੇਰੇ ਮਗਰ ਲੱਗ ਗਏ। ਮੈਂ ਐਕਟਿਵਾ ਭਜਾ ਕੇ ਜਦੋਂ ਇੱਥੇ ਮੈਂ ਖਿਲਾਰੀ ਐਕਟਿਵਾ, ਉਹ ਖੜੀ ਹੈ ਐਕਟਿਵਾ ਗੁਰਦੁਆਰਾ ਸਾਹਿਬ ਦੇ ਆਪਣੇ ਬਾਹਰ ਛਾਉਣੀ ਦੇ ਨਾਲ ਹੀ। ਫਿਰ ਸਾਡਾ ਜਿਹੜਾ ਮੁਲਾਜ਼ਮ ਸੀਗਾ, ਉਹਨੇ ਜਦੋਂ ਉਦੋਂ- ਉਹਨਾਂ ਦੇ ਮਗਰ ਜਦੋਂ ਭੱਜਾ ਤੇ ਉਹਨੇ ਮਸਾਂ ਹੀ ਮਤਲਬ ਮੈਨੂੰ ਮੈਨੂੰ ਬਚਾ ਕੇ ਅੰਦਰ ਰੱਖ ਕਰਤਾ। ਹਾਂਜੀ।
ਖਾਲਸਾ ਜੀ, ਤੁਹਾਨੂੰ ਲੱਗਦਾ ਨਹੀਂ ਜੇ ਨਾ ਬਚਾਉਂਦੇ ਤੁਹਾਨੂੰ ਮਾਰ ਅੱਜ ਬਹੁਤ ਵੱਡਾ
ਹਾਂਜੀ, ਬਿਲਕੁਲ ਜੀ, ਬਿਲਕੁਲ, ਇਹਨਾਂ ਨੇ ਪੂਰਾ ਮਰਵਾ ਦੇਣਾ ਸੀ ਸਾਨੂੰ ਜੀ।
ਹੁਣ ਮੰਗ ਕੀ ਕਰਦੇ ਹੋ?
ਮੰਗ ਇਹੋ ਕਰਦੇ ਵੀ ਸਾਨੂੰ ਇਨਸਾਫ ਜਿਹੜਾ ਮੈਨੂੰ ਜਿਹੜਾ ਦਵਾਇਆ ਜਾਵੇ। ਹਾਂਜੀ, ਇਹਨਾਂ ਤੇ ਸਖਤ ਜਿਹੜੀ ਆ ਮਤਲਬ ਜੱਜ ਲਾਡੀ ਤੇ ਅੰਬੀ ਨਿਹੰਗ ਤੇ ਸਿਮਰ ਜਿਹੜਾ ਮੁੰਡਾ, ਉਹਨਾਂ ਤੇ ਕਾਨੂੰਨੀ ਕਾਰਵਾਈ ਕੀਤੀ ਜਾਵੇ।
ਅਹ ਜੀ ਸਰ, ਇੱਕ ਰਾਤੀ ਝਗੜਾ ਹੋਇਆ ਸੀ ਨਿਹੰਗਾਂ ਦਾ, ਕੀ ਮਾਮਲਾ ਕੀ ਹੈ?
ਇਹ ਇਹਨਾਂ ਦਾ ਕਾਫੀ ਦੇਰ ਦਾ ਇਹ ਆਪਸ ਦੇ ਵਿੱਚ ਇਹਨਾਂ ਦਾ ਡਿਸਪਿਊਟ ਚੱਲ ਰਿਹਾ ਦੋ ਪਾਰਟੀਆਂ ਦਾ, ਤੇ ਰਾਤੀ ਜਿਹੜਾ ਉਹਨਾਂ ਵੱਲੋਂ ਡੇਰੇ ਵੱਲੋਂ ਜਿਹੜੀ ਇੱਕ ਕੰਪਲੇਂਟ ਦਿੱਤੀ ਗਈ ਆ, ਅਸੀਂ ਮੌਕੇ ਤੇ ਗਏ ਸੀ, ਦੇਖਿਆ ਸੀ। ਉਹ ਮ- ਮੈਂ ਮਸਲੇ ਨੂੰ ਜਿਹੜਾ ਅਸੀਂ ਵੈਰੀਫਾਈ ਕਰ ਰਹੇ ਹਾਂ ਤੇ ਵੈਰੀਫਾਈ ਕਰਕੇ ਉਸ ਤੇ ਜੋ ਬਣਦੀ ਕਾਰਵਾਈ ਉਹ ਕੀਤੀ ਜਾਊਗੀ ਸਾਡੇ ਤੋਂ।
ਸਰ, ਉਹ ਪੁਲਿਸ ਮੁਲਾਜ਼ਮ ਦੇ ਸਾਹਮਣੇ ਕੋਈ ਇੱਟ ਰੋੜਾ ਚੱਲਿਆ ਉਹਨਾਂ ਦਾ ਕਹਿਣਾ?
ਨਹੀਂ, ਉਹਨਾਂ ਨੂੰ ਸਿਕਿਉਰਿਟੀ ਦਿੱਤੀ ਗਈ ਆ ਡੇਰੇ ਵਾਲਿਆਂ ਨੂੰ ਜਿਹੜੇ ਆਲਰੇਡੀ ਉਹ ਮੁਲਾਜ਼ਮ ਉੱਥੇ ਸੀ ਜਦੋਂ ਝਗੜਾ ਹੋਇਆ ਸੀ।